ਹਾਂਜੀ ਬਾਈ ਜੀ, ਜੇਕਰ ਤੁਸੀਂ ਵੀ ਘਰ ਬਣਾਉਣਾ ਹੈ ਜਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਤੁਹਾਡੇ ਵਾਸਤੇ ਅੱਜ ਆਪਾਂ ਇੱਕ ਬਹੁਤ ਹੀ ਸੋਹਣੀ ਸਿੰਗਲ ਪੋਰਸ਼ਨ ਦੀ ਕੋਠੀ ਲੈ ਕੇ ਆਏ ਹਾਂ ਛੋਟੇ ਪਰਿਵਾਰ ਵਾਸਤੇ, ਤੇ ਬਹੁਤ ਹੀ ਸੋਹਣਾ ਐਲੀਵੇਸ਼ਨ ਹੈ ਇਸ ਕੋਠੀ ਦਾ, ਮਾਡਰਨ ਲੁੱਕ ਹੈ ਇਸ ਕੋਠੀ ਦੀ, ਤੇ ਵੱਡੀਆਂ ਵੱਡੀਆਂ ਕਲਾਸੀਕਲ ਲੁੱਕ ਦੀਆਂ ਕੋਠੀਆਂ ਵੀ ਇਸ ਦੀ ਰੀਸ ਨਹੀਂ ਕਰਦੀਆਂ। ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਆਪਾਂ ਅੰਦਰੋਂ ਵੀ, ਤੇ ਇਸ ਦਾ ਪਲਾਨ ਬਾਈ ਹੋਰਾਂ ਨੇ ਜਿਨ੍ਹਾਂ ਨੇ ਡਿਜ਼ਾਈਨ ਕੀਤਾ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਪਾਇਆ ਹੋਇਆ, ਉਹਨਾਂ ਨਾਲ ਜੇਕਰ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਗੱਲਬਾਤ ਕਰ ਸਕਦੇ ਹੋ। ਦੋਸਤੋ, ਬਹੁਤ ਸੋਹਣਾ ਘਰ ਹੈ ਇਹ, ਜਿਸ ਦੇ ਵਿੱਚ ਸਕੂਨ ਮਿਲਦਾ। ਜੇਕਰ ਤੁਸੀਂ ਇਹੀ ਸਾਰੀ ਚੀਜ਼ ਵਿਦ ਮਟੀਰੀਅਲ ਬਣਵਾਉਣਾ ਚਾਹੁੰਦੇ ਹੋ ਖਾਲੀ ਪਲਾਟ ਦੇ ਕੇ, ਤਾਂ ਵੀ ਬਣਵਾ ਸਕਦੇ ਹੋ, ਬਾਈ ਉਹ ਵੀ ਕਰ ਦੇਣਗੇ ਤੁਹਾਡੇ ਲਈ। ਰੇਟ ਵਗੈਰਾ ਦਾ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਸੋਹਣਾ ਘਰ ਬਣਾਇਆ ਹੋਇਆ ਦੋਸਤੋ, ਵੱਡੀਆਂ ਵੱਡੀਆਂ ਕੋਠੀਆਂ ਇਸ ਦੀ ਰੀਸ ਨਹੀਂ ਕਰਦੀਆਂ। ਆਹ ਦੇਖੋ, ਲਾਨ ਵਗੈਰਾ, ਗਾਰਡਨ ਵਗੈਰਾ ਬਣਨ ਲੱਗਿਆ ਹੋਇਆ ਫਰੰਟ ਤੇ। ਤੇ ਵੀਰ ਹੋਰੇ ਕਹਿੰਦੇ ਵੀ ਆਪਾਂ ਇਹ ਵੀ ਲਗਾ ਕੇ ਦੇਵਾਂਗੇ ਗਾਰਡਨ ਵਗੈਰਾ, ਬਾਉਂਡਰੀ ਵਿੱਚੇ ਬਾਉਂਡਰੀ ਹੈਗੀ, ਸਾਰਾ ਕੁਝ ਦੋਸਤੋ ਕੱਲੀ ਕੱਲੀ ਚੀਜ਼ ਮੈਂ ਇਦਾਂ ਹੀ ਕਰਕੇ ਦੇਣੀ ਹੈ ਜੇਕਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ। ਆਹ ਵੇਖੋ, ਕੋਠੀ ਤੁਹਾਨੂੰ ਆਪਾਂ ਸਾਰੀ ਦਿਖਾਵਾਂਗੇ। ਇਹ ਸਕੂਨ ਮਿਲਦਾ ਇਸ ਕੋਠੀ ਦੇ ਵਿੱਚ। ਭਰਾ ਹੋਰੇ ਇੱਥੇ ਰਹਿ ਨਹੀਂ ਰਹੇ ਸੀਗੇ, ਬਾਹਰ ਰਹਿੰਦੇ ਨੇਗੇ। ਘਰ ਦੇ ਵਿੱਚ ਕੋਈ ਨਹੀਂ ਸੀ, ਜਿੰਦਾ ਲੱਗਿਆ ਹੋਇਆ ਸੀ, ਪਰ ਫਿਰ ਵੀ ਬਿਨਾਂ ਕਹਿੰਦੇ ਹੁੰਦੇ ਨੇ ਕਿ ਬਿਨਾਂ ਬੰਦੇ ਤੋਂ ਘਰ ਦਾ ਥੋੜ੍ਹਾ ਫਰਕ ਪੈ ਜਾਂਦਾ, ਪਰ ਨਹੀਂ, ਬਿਲਕੁਲ ਦੋਸਤੋ ਬਿਲਕੁਲ ਫਰਕ ਨਹੀਂ ਪਿਆ ਹੋਇਆ। ਘਰ ਦੇ ਵਿੱਚ ਪੂਰੀ ਰੌਣਕ ਸੀਗੀ ਇਸ ਦੇ ਵਿੱਚ ਜਦੋਂ ਆਪਾਂ ਗਏ ਹਾਂ। ਆਹ ਵੇਖੋ ਕਿੰਨੀ ਤਕੜੀ ਚੀਜ਼ ਬਣਾਈ ਹੋਈ ਆ। ਇੱਦਾਂ ਦੇ ਘਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਘੱਟ ਏਰੀਏ ਦੇ ਵਿੱਚ ਬਣੇ ਹੋਏ ਤੇ ਛੋਟੇ ਤੇ ਛੋਟੇ ਪਰਿਵਾਰ ਵਾਸਤੇ। ਇਹ ਸਾਢੇ ਤੇਰ੍ਹਾਂ ਸੌ ਸਕੁਅਰ ਫੁੱਟ ਏਰੀਆ ਹੈਗਾ ਇਹ, ਸਾਢੇ ਤੇਰ੍ਹਾਂ ਸੌ ਤੇ ਛੱਤੀ ਬਾਏ ਅਠੱਤੀ ਸਕੁਅਰ ਫੁੱਟ ਇਸ ਦਾ ਪਲਾਟ ਹੈ ਇਸ ਕੋਠੀ ਦਾ। ਤੇ ਬਿਲਕੁਲ ਸਿੰਪਲ ਕਲਰ ਕੀਤੇ ਹੋਏ ਨੇ, ਕੱਲੀ ਕੱਲੀ ਚੀਜ਼ ਸਿੰਪਲ ਰੱਖੀ ਹੋਈ ਹੈਗੀ। ਇਹ ਖਾਸ ਕਰ ਬਾਈ ਹੋਰਾਂ ਦੀ ਡਿਮਾਂਡ ਸੀਗੀ ਪਰਿਵਾਰ ਵਾਲਿਆਂ ਦੀ ਕਿ ਸਾਨੂੰ ਬਿਲਕੁਲ ਸਿੰਪਲ ਘਰ ਚਾਹੀਦਾ, ਬਿਲਕੁਲ ਜਿੱਥੇ ਕਿ ਇੱਕ ਸਕੂਨ ਮਿਲੇ ਬਸ। ਤਾਂ ਜੋ ਵੀ ਵੀਰ ਦੇ ਕਹਿਣ ਮੁਤਾਬਕ ਕੋਈ ਕੋਠੀ ਦਾ ਨਕਸ਼ਾ ਲੈਣ ਆਉਂਦਾ, ਬਾਈ ਕਹਿੰਦਾ ਜੇਕਰ ਆਪਾਂ ਇਹ ਦਿਖਾ ਦਈਏ ਘਰ ਤਾਂ ਬਾਈ ਆਪਣੀ ਰਾਏ ਬਦਲ ਦਿੰਦਾ, ਮਤਲਬ ਇੱਕ ਜੋ ਕਿ ਕਸਟਮਰ ਆਉਂਦਾ ਰਾਏ ਬਦਲ ਦਿੰਦਾ ਕਿ ਸਾਨੂੰ ਵੀ ਇੱਦਾਂ ਦੀ ਕੋਠੀ ਹੀ ਬਣਾ ਦਿਓ, ਕੋਈ ਚੱਕਰ ਨਹੀਂ, ਆਪਾਂ ਨੂੰ ਪਸੰਦ ਹੈ। ਸੋ ਅੰਦਰੋਂ ਦਿਖਾਉਣੇ ਆ ਜਾਓ। ਇਹ ਮੇਨ ਗੇਟ ਦੀ ਐਂਟਰੀ ਹੈ ਦੋਸਤੋ, ਮੇਨ ਗੇਟ ਲੱਗਿਆ ਹੋਇਆ। ਆ ਦੇਖੋ ਜਾਲੀ ਵਾਲਾ ਪੱਲਾ, ਵਿੱਚ ਸੀਸਾ ਪਾਇਆ ਹੋਇਆ ਡਿਜ਼ਾਈਨ ਵਾਲਾ। ਤੇ ਦੇਖੋ ਟਾਇਲ ਵਗੈਰਾ ਕਿੰਨੀ ਸੋਹਣੀ ਟਾਇਲ ਲੱਗੀ ਹੋਈ ਹੈਗੀ। ਬਿਲਕੁਲ ਸਿੰਪਲ ਘਰ ਬਣਾਇਆ ਹੋਇਆ, ਕੋਈ ਡਾਊਨ ਸੀਲਿੰਗ ਨਹੀਂ ਕਰਾਈ ਹੋਈ ਕਿਸੇ ਵੀ ਰੂਮ ਦੇ ਵਿੱਚ, ਨਾ ਲੋਬੀ ਦੇ ਵਿੱਚ। ਇਹ ਫਸਟ ਤੇ ਕਿਚਨ ਬਣਿਆ ਹੋਇਆ। ਆ ਵੇਖੋ ਰਾਈਟ ਸਾਈਡ ਤੇ ਇਹ ਕਿਚਨ ਬਣਿਆ ਹੋਇਆ।
ਬਹੁਤ ਸੋਹਣਾ ਅੱਠ ਬਾਏ ਦਸ ਸਕੁਅਰ ਫੁੱਟ ਦਾ ਇਹ ਕਿਚਨ ਹੈਗਾ, ਜਿਸ ਦੇ ਵਿੱਚ ਸਾਰਾ ਕੰਮ ਵਧੀਆ, ਕਪਬੋਰਡ ਵਗੈਰਾ ਲਗਾ ਕੇ। ਆ ਦੇਖੋ, ਚਿਮਨੀ ਵਗੈਰਾ ਲੱਗੀ ਹੋਈ ਹੈਗੀ ਧੂਏ ਤੋਂ। ਬਹੁਤ ਹੀ ਤਸੱਲੀ ਬਖਸ਼ ਕੰਮ ਕੀਤਾ ਹੋਇਆ ਇਸ ਕੋਠੀ ਦੇ ਵਿੱਚ, ਪਰ ਬਿਲਕੁਲ ਸਿੰਪਲ, ਹਰ ਇੱਕ ਚੀਜ਼ ਸਿੰਪਲ ਰੱਖੀ ਗਈ ਆ। ਬਹੁਤ ਧਿਆਨ ਰੱਖਿਆ ਗਿਆ ਇਸ ਚੀਜ਼ ਦਾ। ਤੇ ਇੱਧਰ ਰਾਈਟ ਸਾਈਡ ਤੇ ਅੱਗੇ ਕਿਚਨ ਤੋਂ ਡਰਾਇੰਗ ਰੂਮ ਬਣਿਆ ਹੋਇਆ, ਜੋ ਕਿ ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਹੈਗਾ। ਆ ਵੇਖੋ ਦੋਸਤੋ, ਤੇ ਇਹ ਲੋਬੀ ਜੋ ਕਿ ਇੱਧਰ ਪੌੜੀ ਚੜ੍ਹ ਰਹੀ ਹੈ ਲੋਬੀ ਦੇ, ਤੇ ਇੱਧਰ ਇਹ ਸਾਈਡ ਤੇ ਬਾਹਰ ਕੱਢਿਆ ਹੋਇਆ ਦਰਵਾਜ਼ਾ, ਇੱਕ ਸਾਈਡ ਤੇ ਰੱਖਿਆ ਹੋਇਆ ਆਪਣੇ ਜਾਣ ਨੂੰ। ਇਹ ਵਿੰਡੋ ਲੱਗੀ ਹੋਈ ਹੈ ਛੋਟੀ, ਚਾਨਣ ਵਗੈਰਾ ਵਾਸਤੇ, ਨੈਚੁਰਲ ਲਾਈਟ ਪੈਂਦੀ ਹੈਗੀ, ਹਵਾ ਕ੍ਰਾਸ ਕਰਦਿਆਂ ਨਾਲੇ ਘਰ ਦੇ ਵਿੱਚ ਦੀ। ਆ ਵੇਖੋ ਓਲਡ ਚੇਅਰਸ, ਕਿੰਨੀਆਂ ਸੋਹਣੀਆਂ ਚੇਅਰਸ ਲੱਗੀਆਂ ਪਈਆਂ ਨੇ ਅੰਦਰ, ਜੋ ਕਿ ਇੱਕ ਡਿਜ਼ਾਈਨਿੰਗ ਵਾਲੀਆਂ। ਤੇ ਲੋਬੀ ਦੇਖੋ ਇੱਧਰ ਇੱਕ, ਜੋ ਕਿ ਲੈਫਟ ਸਾਈਡ ਵਾਲਾ ਬੈੱਡਰੂਮ ਹੈਗਾ। ਇਹ ਇਹ ਬੈੱਡਰੂਮ ਬਣਿਆ ਹੋਇਆ ਤੇ ਇਸ ਦੇ ਵਿੱਚ ਕਪਬੋਰਡ ਵਗੈਰਾ ਲਗਾ ਕੇ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਾਇਆ ਹੋਇਆ ਇਸ ਕੋਠੀ ਦੇ ਵਿੱਚ। ਇਹ ਵਾਸ਼ਰੂਮ ਆ ਗਿਆ ਦੋਸਤੋ। ਇਸ ਬੈੱਡਰੂਮ ਦੇ ਨਾਲ ਇਹ ਅਟੈਚ ਹੈ, ਇੱਕ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ ਹੈਗਾ ਇੱਧਰ। ਤੇ ਇਹ ਬੈਕ ਸਾਈਡ ਤੇ ਜੋ ਕਿ ਦੂਸਰਾ ਬੈੱਡਰੂਮ ਆ ਗਿਆ। ਇਹ ਬੈੱਡਰੂਮ ਨੇ ਜਿਹੜੇ ਬਾਰਾਂ ਬਾਏ ਤੇਰਾਂ ਸਕੁਅਰ ਫੁੱਟ ਦੇ ਬੈੱਡਰੂਮ ਰੱਖੇ ਹੋਏ ਨੇ ਇਹ। ਇਸ ਦੇ ਵਿੱਚ ਵੀ ਕਪਬੋਰਡ ਬਣਾ ਕੇ ਤੇ ਇੱਧਰ ਬੈਕ ਸਾਈਡ ਤੇ ਵਿੰਡੋ ਰੱਖੀ ਹੋਈ ਹੈਗੀ। ਇਸ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ। ਆ ਦੇਖੋ, ਬੈੱਡ ਲੱਗਿਆ ਹੋਇਆ, ਇੱਕ ਦੀਵਾਨ ਬੈੱਡ ਲੱਗਿਆ ਹੋਇਆ ਨਾਲ, ਕਾਫੀ ਖੁੱਲੇ ਬੈੱਡਰੂਮ ਬਣੇ ਹੋਏ ਨੇਗੇ। ਤੇ ਇੱਧਰ ਕਾਮਨ ਵਾਸ਼ਰੂਮ ਇਹ ਬਣਾਇਆ ਹੋਇਆ, ਜੋ ਕਿ ਲੋਬੀ ਨਾਲ ਅਟੈਚ ਹੈ। ਆ ਦੇਖੋ, ਟਾਇਲ ਵਗੈਰਾ ਕਿੰਨੀ ਸੋਹਣੀ ਚੜਾਈ ਹੋਈ ਹੈਗੀ। ਤੇ ਇੱਥੇ ਆ ਵੇਖੋ, ਇੱਥੇ ਲੋਬੀ ਦੇ ਵਿੱਚ ਵਾਸ਼ ਬੇਸਨ ਲੱਗਿਆ ਹੋਇਆ ਸੀਸਾ ਵਗੈਰਾ ਲਗਾ ਕੇ। ਤੇ ਇੱਧਰ ਸਟੋਰ ਹੈਗਾ ਛੋਟਾ ਰੱਖਿਆ ਹੋਇਆ ਇਹ ਅੱਠ ਬਾਏ ਤੇਰਾਂ ਸਕੁਅਰ ਫੁੱਟ ਦਾ, ਲੰਬਾਈ ਤੇਰਾਂ ਹੀ ਹੈਗੀ ਰੂਮ ਜਿੰਨੀ। ਤੇ ਉੱਪਰ ਚੱਲਦੇ ਹਾਂ ਦੋਸਤੋ, ਉੱਪਰੋਂ ਵੀ ਵਿਖਾਉਣੇ ਤੁਹਾਨੂੰ। ਉੱਪਰੋਂ ਸਿਰਫ ਮਮਟੀ ਬਣਾਈ ਹੋਈ ਹੈਗੀ, ਜ਼ਿਆਦਾ ਏਰੀਆ ਕਵਰ ਨਹੀਂ ਕੀਤਾ ਹੈਗਾ, ਬਿਲਕੁਲ ਸਿੰਪਲ ਘਰ ਬਣਾਇਆ ਹੋਇਆ। ਸੋ ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ, ਕੋਈ ਆਈਡੀਆ ਆ ਜੇ ਕਿਸੇ ਭਰਾ ਨੂੰ। ਆਪਾਂ ਜ਼ਿਆਦਾਤਰ ਦੋਸਤੋ ਬਣਦੀਆਂ ਕੋਠੀਆਂ ਹੀ ਵਿਖਾਉਣੇ ਹੁੰਦੇ ਆ, ਪਰ ਜੇਕਰ ਆਪਾਂ ਨੂੰ ਕੋਈ ਪਸੰਦ ਆਉਂਦਾ ਘਰ, ਕੋਈ ਨਕਸ਼ਾ ਬਾਹਲਾ ਸੋਹਣਾ ਲੱਗਦਾ ਆਪਾਂ ਨੂੰ, ਬਹੁਤ ਜ਼ਿਆਦਾ ਵਧੀਆ ਚੀਜ਼ ਲੱਗੇ, ਤਾਂ ਆਪਾਂ ਵਿਖਾ ਦਿੰਨੇ ਹੁੰਦੇ ਆ ਉਹ ਵੀ। ਸੋ ਆਹ ਦੇਖੋ, ਜੇਕਰ ਕਿਸੇ ਵੀ ਭਰਾ ਨੇ ਇਦਾਂ ਦਾ ਕੋਈ ਨਕਸ਼ਾ ਛੋਟੇ ਪਰਿਵਾਰ ਵਾਸਤੇ ਜਾਂ ਕੋਈ ਛੋਟੀ ਫੈਮਿਲੀ ਵਾਸਤੇ ਘੱਟ ਖਰਚੇ ਦਾ ਕੋਈ ਘਰ ਤਿਆਰ ਕਰਾਉਣਾ, ਪਲਾਨ ਤਿਆਰ ਕਰਾਉਣਾ, ਮੈਪ ਵਗੈਰਾ, ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ। ਉਹਨਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਦੋਸਤੋ, ਕਿਸੇ ਵੀ ਟਾਈਮ ਕਾਲ ਕਰਦੇ ਹੋ ਤਾਂ ਤੁਹਾਨੂੰ ਪੂਰੀ ਰਾਏ ਮਿਲੂ, ਪੂਰੀ ਜਾਣਕਾਰੀ ਮਿਲੂਗੀ।
ਆ ਵੇਖੋ ਟਾਇਲ ਵਗੈਰਾ, ਬਹੁਤ ਸੋਹਣੀ ਟਾਇਲ ਹੀ ਬਹੁਤ ਸੋਹਣੀ ਲੱਗੀ ਆਪਾਂ ਨੂੰ ਚੜ੍ਹੀ ਹੋਈ ਇਸ ਕੋਠੀ ਦੇ ਉੱਤੇ। ਤੇ ਇਹ ਦੇਖੋ ਫਰੰਟ ਵਾਲਾ ਗਾਰਡਨ। ਸੋ ਇੱਕ ਚੀਜ਼ ਹੈਗੀ ਦੋਸਤੋ, ਜੋ ਥ੍ਰੀ ਡੀ ਨਕਸ਼ੇ ਦੇ ਵਿੱਚ ਸੀਗਾ ਉਹੀ ਕੱਲੀ ਕੱਲੀ ਚੀਜ਼ A to Z same ditto ਕੀਤੀ ਹੈ ਵੀਰ ਹੋਰਾਂ ਨੇ। ਕੋਈ ਚੀਜ਼ ਦਾ ਫਰਕ ਨਹੀਂ ਪਾਇਆ ਬਿਲਕੁਲ ਵੀ, ਆਪਣੇ ਵੱਲੋਂ ਕੁਛ ਚੇਂਜ ਨਹੀਂ ਕੀਤਾ ਪਲਾਨ ਦੇ ਵਿੱਚ। ਤੁਹਾਨੂੰ ਆਪਾਂ ਥ੍ਰੀ ਡੀ ਨਕਸ਼ਾ ਨਾਲ ਲਗਾਵਾਂਗੇ ਛੋਟਾ, ਤੁਹਾਨੂੰ ਪਤਾ ਲੱਗ ਜੂ ਕਿ ਬਿਲਕੁਲ ਡਿੱਟੋ ਆ, ਉੱਦਾਂ ਹੀ ਬਣਾਇਆ, ਉਹੀ ਕਲਰ ਬਣਾਏ ਹੋਏ ਨੇ ਬਾਈ ਹੋਰਾਂ ਨੇ, ਉਹੀ ਕਲਰ ਲਾਏ ਨੇ ਤੇ ਉੱਥੇ ਉੱਥੇ ਗਾਰਡਨ ਬਣਾਏ ਨੇ।